Rajvir Jawanda ਦੀ ਸਿਹਤ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਫੋਰਟਿਸ ਹਸਪਤਾਲ ਦੇ ਵੱਲੋਂ ਮੈਡੀਕਲ ਬੁਲਟਨ ਬਾਬਤ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ Rajvir Jawanda ਦੀ ਹੁਣ ਸਿਹਤ ਕਿਵੇਂ ਹੈ। ਤਾਂ ਦੱਸ ਦਈਏ, ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਹਾਲੇ ਵੀ ਔਰ ਨਿਊਰੋਲੋਜੀਕਲ ਸਥਿਤੀ ਬਹੁਤ ਗੰਭੀਰ ਹੈ Rajvir Jawanda ਦੀ, ਕਿਉਂਕਿ ਲਗਾਤਾਰ ਪੰਜਾਬ ਸਣੇ ਦੇਸ਼ ਦੁਨੀਆ 'ਚ ਵਸਦੇ Rajvir Jawanda ਨੂੰ ਪਿਆਰ ਕਰਨ ਵਾਲੇ, Rajvir Jawanda ਲਈ ਅਰਦਾਸ ਕਰਨ ਵਾਲੇ ਸਿਰਫ ਤੇ ਸਿਰਫ ਉਹਨਾਂ ਦੀ ਸਿਹਤ ਬਾਰੇ ਅਪਡੇਟ ਜਾਣਨਾ ਚਾਹੁੰਦੇ ਆ ਔਰ ਸਹੀ ਜਾਣਕਾਰੀ ਜਾਣਨਾ ਚਾਹੁੰਦੇ ਆ। ਔਰ ਅਸੀਂ ਲਗਾਤਾਰ ਨਿਗਾਹ ਬਣਾਈ ਹੋਈ ਹੈ, ਲਗਾਤਾਰ ਜੋ ਫੋਰਟਿਸ ਹਸਪਤਾਲ ਦੇ ਡਾਕਟਰ ਜਾਣਕਾਰੀ ਦੇ ਰਹੇ ਨੇ, ਉਹ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਦੱਸ ਦਈਏ, ਲਗਭਗ 150 ਘੰਟੇ ਬੀਤ ਚੁੱਕੇ ਨੇ Rajvir Jawanda ਨੂੰ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਹੋਇਆਂ ਨੂੰ ਔਰ 7 ਮੈਡੀਕਲ ਬੁਲਟਨ ਹੁਣ ਤੱਕ ਜਾਰੀ ਹੋ ਗਏ ਨੇ। ਔਰ ਹੁਣੇ-ਹੁਣੇ ਜੋ ਮੈਡੀਕਲ ਬੁਲਟਨ ਬਾਰੇ ਜਾਣਕਾਰੀ ਸਾਹਮਣੇ ਆਈ ਹੈ, ਫੋਰਟਿਸ ਹਸਪਤਾਲ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਦੀ ਹਾਲਤ 'ਚ ਕੋਈ ਵੀ ਸੁਧਾਰ ਨਹੀਂ ਹੈ, ਨਿਊਰੋਲੋਜੀਕਲ ਸਥਿਤੀ ਗੰਭੀਰ ਬਣੀ ਹੋਈ ਹੈ ਔਰ ਉਹਨਾਂ ਦੇ ਦਿਲ ਦੀ ਧੜਕਣ ਨੂੰ ਕੰਟਰੋਲ ਕਰਨ ਦੇ ਲਈ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਇਹ ਤਾਜ਼ਾ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੋਰ ਕੀ ਕੀ ਬਦਲਾਵ ਜੋ ਮੈਡੀਕਲ ਰਿਪੋਰਟ ਦੇ ਵਿੱਚ ਹੈ, ਤੁਹਾਨੂੰ ਅਸੀਂ ਵਿਸਤਾਰ ਦੇ ਵਿੱਚ ਕੱਲੀ ਕੱਲੀ ਚੀਜ਼ ਸਮਝਾਉਣੇ ਆ ਕਿ Rajvir Jawanda ਦੀ ਹਾਲਤ ਇਸ ਵਕਤ ਕਿਸ ਤਰੀਕੇ ਦੀ ਬਣੀ ਹੋਈ ਹੈ। ਤਾਂ ਦੱਸ ਦਈਏ, ਜਦੋਂ ਉਹਨਾਂ ਦਾ MRI CT scan ਹੁੰਦਾ ਹੈ, MRI CT scan ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਕਿ ਹਾਈਪੋਕਸਿਕ ਚੇਂਜਸ ਹੋਏ, ਯਾਨੀ ਕਿ ਜਦੋਂ ਫਸਟ ਏਡ ਉਹਨਾਂ ਨੂੰ ਦਿੱਤਾ ਗਿਆ ਉਸ ਵਕਤ ਦਿਮਾਗ 'ਚ ਆਕਸੀਜਨ ਸਹੀ ਤਰੀਕੇ ਦੀ ਨਹੀਂ ਪਹੁੰਚੀ। ਬਹੁਤ ਸਾਰੇ ਮਾਹਰਾਂ ਦਾ ਕਹਿਣਾ ਹੈ ਕਿ ਬਹੁਤ ਸਮਾਂ ਲੱਗਿਆ ਜਾਂ ਜਦੋਂ ਉਹਨਾਂ ਨੂੰ ਲਿਆਂਦਾ ਗਿਆ ਉਹਨਾਂ ਦੀ ਧੌਣ ਬਹੁਤ ਹਿੱਲੀ, ਤਾਂ ਜੋ ਸਪਾਈਨ ਇੰਜਰੀ ਉਹਨਾਂ ਦੇ ਹੋਈ ਹੈ, ਹੈਡ ਇੰਜਰੀ ਹੋਈ ਹੈ, ਉਸ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਹਾਲਾਂਕਿ ਫੋਰਟਿਸ ਹਸਪਤਾਲ ਨੇ ਇਸ ਤੇ ਕੋਈ ਬਿਆਨ ਨਹੀਂ ਦਿੱਤਾ ਕਿ ਜੋ ਇੰਜਰੀ ਵੱਧ ਐਕਸੀਡੈਂਟ ਤੋਂ ਬਾਅਦ ਹੋਈ ਹੈ ਜਾਂ ਐਕਸੀਡੈਂਟ ਹੋਣ ਉਪਰੰਤ ਹੋਈ ਹੈ, ਪਰ ਫੋਰਟਿਸ ਹਸਪਤਾਲ ਜੋ ਲਗਾਤਾਰ ਇਹ ਜਾਣਕਾਰੀ ਦੇ ਰਿਹਾ ਹੈ, ਮੈਂ ਤੁਹਾਨੂੰ ਜੋ ਮੈਡੀਕਲ ਬੁਲਟਨ ਹੈ ਜਿਸ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਦੀ ਸਿਹਤ ਨੂੰ ਲੈ ਕੇ, ਉਹ ਤੁਹਾਨੂੰ ਦੱਸ ਦਈਏ ਕਿ ਹਾਲਤ ਚਿੰਤਾਜਨਕ ਹੈ। ਔਰ ਮੋਹਾਲੀ ਵੱਲੋਂ ਦਿੱਤੀ ਗਈ ਨਵੀਂ ਰਿਪੋਰਟ, ਜਿਹੜੀ ਫੋਰਟਿਸ ਵੱਲੋਂ ਨਵੀਂ ਰਿਪੋਰਟ ਦਿੱਤੀ ਗਈ ਹੈ, ਕ੍ਰਿਟੀਕਲ ਕੇਅਰ ਅਤੇ ਨਿਊਰੋ ਸਾਇੰਸ ਦੀ ਟੀਮ ਨਿਗਰਾਨ ਹੇਠ ਲਾਈਫ ਸਪੋਰਟ ਤੇ Rajvir Jawanda ਰੱਖੇ ਗਏ ਨੇ ਔਰ ਉਹਨਾਂ ਦੀ ਨਿਊਰੋਲੋਜੀਕਲ ਸਥਿਤੀ ਨਾਜ਼ੁਕ ਬਣੀ ਹੋਈ ਹੈ। ਹੁਣ ਤੱਕ ਕੋਈ ਵੱਡਾ ਕਲੀਨਿਕਲ ਸੁਧਾਰ ਨਹੀਂ ਆਇਆ ਹੈ ਔਰ ਦਿਲ ਦੀ ਧੜਕਣ ਨੂੰ ਕਾਬੂ ਵਿੱਚ ਰੱਖਣ ਦੇ ਲਈ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਔਰ ਡਾਕਟਰਾਂ ਦੀ ਭਵਿੱਖਬਾਣੀ ਕੀ ਹੈ Rajvir Jawanda ਦੀ ਸਿਹਤ ਨੂੰ ਲੈ ਕੇ, ਉਹ ਵੀ ਦੱਸ ਦਈਏ। ਜਦੋਂ ਵੈਂਟੀਲੇਟਰ ਤੇ ਯਾਨੀ ਕਿ ਐਡਵਾਂਸ ਲਾਈਫ ਸਪੋਰਟ ਤੇ ਰੱਖਿਆ ਹੋਵੇ ਕਿਸੇ ਪੇਸ਼ੈਂਟ ਨੂੰ, ਤਾਂ ਉਸ ਵਕਤ ਡਾਕਟਰ ਵੀ ਕੁਝ ਕਹਿ ਨਹੀਂ ਸਕਦੇ, ਡਾਕਟਰਾਂ ਨੂੰ ਵੀ ਚਿੰਤਾ ਹੁੰਦੀ, ਸੰਦੇਹਪੂਰਨ ਹੁੰਦੀ ਸਥਿਤੀ। ਤਾਂ ਭਵਿੱਖ ਦੀ Rajvir Jawanda ਦੀ ਸਥਿਤੀ ਸੰਦੇਹਪੂਰਨ ਦੱਸੀ ਜਾ ਰਹੀ, ਯਾਨੀ ਕਿ ਚਿੰਤਾ ਹੈ। ਸਾਨੂੰ ਅਰਦਾਸ ਕਰਨੀ ਪਵੇਗੀ ਕਿ Rajvir Jawanda ਬਿਲਕੁਲ ਠੀਕ ਹੋ ਜਾਣ, ਪਰ ਹਾਲਤ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਸੁਧਾਰ ਨਹੀਂ ਹੈ। ਉਹਨਾਂ ਦਾ ਬ੍ਰੇਨ ਰਿਸਪਾਂਸ ਨਹੀਂ ਦੇ ਰਿਹਾ ਹੈ, ਉਹਨਾਂ ਦਾ ਬ੍ਰੇਨ 100% ਜੋ ਹੈ ਉਹ ਰਿਸਪਾਂਸ ਨਹੀਂ ਦੇ ਰਿਹਾ ਹੈ, ਕਿਸੇ ਤਰੀਕੇ ਦੀ ਕੋਈ ਮੂਵਮੈਂਟ ਨਹੀਂ ਹੈ। ਔਰ ਹਾਲਾਂਕਿ ਸਿਰਫ ਉਹਨਾਂ ਦੀ ਦਿਲ ਦੀ ਧੜਕਣ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ, ਬੀਪੀ ਨਾਰਮਲ ਰਵੇ, ਸੁਧਾਰ ਆਉਣਾ ਚਾਹੀਦਾ ਹੈ, ਪਰ ਉਸ ਤਰੀਕੇ ਦਾ ਕਲੀਨਿਕਲ ਸੁਧਾਰ ਨਹੀਂ ਆ ਰਿਹਾ ਹੈ। ਇਹ ਰਾਜਵੀਰ ਜਵੰਦਾ ਨੂੰ ਲੈ ਕੇ ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਹਰ ਕੋਈ ਜਾਣਨਾ ਚਾਹੁੰਦਾ ਕਿ ਪਰਿਵਾਰਕ ਮੈਂਬਰ ਇਸ ਵਕਤ ਕਿਵੇਂ ਨੇ, ਕਿਉਂਕਿ ਹਸਪਤਾਲ ਦੇ ਵਿੱਚ ਇਸ ਵਕਤ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਦੋ ਛੋਟੇ ਬੱਚੇ ਨੇ। ਬੀਤੇ ਦਿਨ ਉਹਨਾਂ ਦੇ ਬੱਚੇ ਜੋ ਹੈ ਰਾਜਵੀਰ ਜਵੰਦਾ ਹੋਰਾਂ ਦੇ, ਉਹ ਵੀ ਫੋਰਟਿਸ ਹਸਪਤਾਲ ਉਹਨਾਂ ਨੂੰ ਦੇਖਣ ਦੇ ਲਈ ਗਏ ਸੀ। ਧੀ ਨੇ ਉਹਨਾਂ ਤੇ ਹੱਥ ਵੀ ਲਾਇਆ ਔਰ ਉਸ ਵਕਤ ਕਿਹਾ ਗਿਆ ਕਿ ਧੜਕਣ ਯਾਨੀ ਕਿ ਪਲਸ ਰੇਟ ਬਹੁਤ ਹਾਈ ਹੁੰਦਾ ਇੱਕੋਦਮ। ਉਹਨਾਂ ਦੀ ਮਾਤਾ ਜੀ ਦਿਨ ਦੇ ਵਿੱਚ ਜਾਂਦੇ ਨੇ ਰਾਜਵੀਰ ਜਵੰਦਾ ਦੇ ਕੋਲ ਮਿਲਣ ਨੂੰ, ਹੋਰ ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾਂਦਾ, ਨਾ ਹੀ ਉਸ ਥਾਂ ਤੇ ਕਿਸੇ ਨੂੰ ਜਾਣ ਦਿੱਤਾ ਜਾਂਦਾ। ਹਾਲਾਂਕਿ ਕਲਾਕਾਰ ਦਿਨ ਰਾਤ ਡਟੇ ਹੋਏ ਨੇ, ਟੀਮਾਂ ਬਣਾ ਕੇ ਕੰਮ ਕਰ ਰਹੇ ਨੇ। ਬਹੁਤ ਧੰਨਵਾਦ ਹੈ ਉਹਨਾਂ ਕਲਾਕਾਰਾਂ ਦਾ ਜਿਨ੍ਹਾਂ ਨੇ ਇਸ ਮੌਕੇ ਏਕਾ ਦਿਖਾਇਆ ਔਰ ਪਰਿਵਾਰ ਨੂੰ ਹੌਸਲਾ ਦਿੱਤਾ, ਕਿਉਂਕਿ ਪਰਿਵਾਰ ਦੇ ਕੋਲ ਹਰ ਕੋਈ ਵਿਅਕਤੀ ਜਾਵੇ ਤਾਂ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਤੇ ਕਲਾਕਾਰ ਇੱਕ ਜ਼ਿੰਮੇਵਾਰ ਸਾਥੀ ਨੇ ਰਾਜਵੀਰ ਜਵੰਦਾ ਦੇ। ਇਸੇ ਕਾਰਨ ਉਹ ਪਰਿਵਾਰ ਦੇ ਹਰ ਪਲ ਨੇੜੇ ਨੇ, ਮਾਂ ਨੂੰ ਹੌਸਲਾ ਦੇ ਰਹੇ, ਉਹਨਾਂ ਦੀ ਪਤਨੀ ਨੂੰ ਹੌਸਲਾ ਦੇ ਰਹੇ ਆ ਕਿ ਰਾਜਵੀਰ ਜਵੰਦਾ ਜਲਦ ਠੀਕ ਹੋਣਗੇ। ਉਹਨਾਂ ਦੇ ਪੁੱਤਾਂ ਵਾਂਗ ਹਰ ਇੱਕ ਕਲਾਕਾਰ ਡਟਿਆ ਹੋਇਆ ਹੈ। ਪਰ ਰਾਜਵੀਰ ਜਵੰਦਾ ਦੀ ਸਿਹਤ ਜਿਸ ਤਰੀਕੇ ਦੇ ਨਾਲ ਨਾਜ਼ੁਕ ਬਣੀ ਹੋਈ ਹੈ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਹਾਲੇ ਤੱਕ ਕੋਈ ਵੱਡਾ ਕਲੀਨਿਕਲ ਸੁਧਾਰ ਨਹੀਂ ਆਇਆ। ਹਾਲਾਂਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਇਹ ਜ਼ਰੂਰ ਕਿਹਾ ਗਿਆ ਕਿ ਉਹ ਮੂਵਮੈਂਟ ਕਰ ਰਹੇ ਨੇ ਜਾਂ ਸੁਧਾਰ ਆ ਰਿਹਾ ਹੈ, ਪਰ ਹੁਣ ਤੱਕ ਜੋ ਫੋਰਟਿਸ ਹਸਪਤਾਲ ਦੀ 7 ਦਿਨਾਂ ਦੀ ਰਿਪੋਰਟ ਹੈ, ਉਹ ਇਹ ਹੈ ਕਿ ਕੋਈ ਵੀ ਸੁਧਾਰ ਨਹੀਂ ਹੋ ਰਿਹਾ, ਕੋਈ ਇੰਪਰੂਵਮੈਂਟ ਨਹੀਂ ਹੋ ਰਹੀ ਹੈ। ਦਿਮਾਗ 'ਚ ਕੋਈ ਇੰਪਰੂਵਮੈਂਟ ਨਹੀਂ ਹੈ, ਸਰੀਰ ਦੇ ਕਿਸੇ ਵੀ ਹਿੱਸੇ 'ਚ ਉਸ ਤਰੀਕੇ ਦੀ ਇੰਪਰੂਵਮੈਂਟ ਨਹੀਂ ਹੈ। ਤਾਂ ਕੁੱਲ ਮਿਲਾ ਕੇ ਅਸੀਂ ਇਹ ਸਮਝੀਏ ਕਿ ਹਾਲੇ ਚਿੰਤਾਜਨਕ ਸਥਿਤੀ ਬਣੀ ਹੋਈ ਹੈ। ਅਸੀਂ ਸਾਰੇ ਦੁਨੀਆ ਦੇ ਵਿੱਚ ਜਿੱਥੇ ਵੀ ਸਾਨੂੰ ਸੁਣ ਰਹੇ ਹੋ, ਤੁਸੀਂ ਅਰਦਾਸ ਕਰੋ, ਕਿਉਂਕਿ ਅਰਦਾਸ ਦੇ ਵਿੱਚ ਬਹੁਤ ਤਾਕਤ ਹੈ, ਅਸਰ ਹੋਵੇਗਾ ਅਰਦਾਸ ਦਾ, ਰਾਜਵੀਰ ਜਵੰਦਾ ਮੁੜ ਠੀਕ ਹੋਣਗੇ। ਇਸ ਦੁਨੀਆ ਤੇ ਬਹੁਤ ਵੱਡੇ ਚਮਤਕਾਰ ਹੋਏ ਨੇ, ਤਾਂ ਰਾਜਵੀਰ ਜਵੰਦਾ ਲਈ ਅਸੀਂ ਅਰਦਾਸ ਕਰੀਏ। ਤਾਂ ਫਿਲਹਾਲ ਜੋ ਜਾਣਕਾਰੀ ਤਾਜ਼ਾ ਅਪਡੇਟ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਲਦ ਤੁਹਾਡੇ ਨਾਲ ਪਲ ਪਲ ਦੀ ਅਪਡੇਟ ਸਾਂਝੀ ਕਰਾਂਗੇ ਕਿ ਰਾਜਵੀਰ ਜਵੰਦਾ ਦੀ ਹਾਲਤ ਅੱਗੇ ਨਾਲੋਂ ਬਿਹਤਰ ਹੋਈ ਹੈ ਜਾਂ ਫਿਰ ਕੋਈ ਵੱਡਾ ਕਲੀਨਿਕਲ ਸੁਧਾਰ ਨਹੀਂ ਹੋਇਆ। ਤੁਹਾਨੂੰ ਇੱਕ ਗੱਲ ਹੋਰ ਇਸ ਦੇ ਵਿੱਚ ਦੱਸ ਦਈਏ ਕਿ ਰਾਜਵੀਰ ਜਵੰਦਾ ਨੂੰ ਇਹ ਲੜਾਈ ਲੰਬੀ ਲੜਨੀ ਪਵੇਗੀ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਰਾਜਵੀਰ ਜਵੰਦਾ ਨੂੰ ਲੰਬੇ ਸਮੇਂ ਤੇ ਵੈਂਟੀਲੇਟਰ ਤੇ ਰੱਖਿਆ ਜਾ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਮੈਡੀਕਲ ਰਿਪੋਰਟਸ ਦੇ ਵਿੱਚ ਚੌਥੇ ਦਿਨ ਦੀ ਮੇਰੇ ਖਿਆਲ ਨਾਲ ਮੈਡੀਕਲ ਰਿਪੋਰਟ ਦੇ ਵਿੱਚ ਇਹ ਡਾਕਟਰਾਂ ਨੇ ਲਿਖਿਆ ਸੀ ਕਿ ਇੱਕ ਵੱਡਾ ਇਲਾਜ ਕੰਟੀਨਿਊ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਜਾ ਸਕਦਾ। ਤਾਂ ਇਸੇ ਕਾਰਨ ਹੁਣ ਦੇਖਣਾ ਹੋਵੇਗਾ ਕਿ ਹੋਰ ਕਿੰਨਾ ਸਮਾਂ ਰਾਜਵੀਰ ਜਵੰਦਾ ਨੂੰ ਰੱਖਿਆ ਜਾਵੇਗਾ, ਕਿ ਰਾਜਵੀਰ ਜਵੰਦਾ ਨੂੰ ਛੁੱਟੀ ਦੇ ਕੇ ਘਰੇ ਉਸ ਤਰੀਕੇ ਦਾ ਇੰਤਜ਼ਾਮ ਕੀਤਾ ਜਾਵੇਗਾ, ਵੈਂਟੀਲੇਟਰ ਲਾਇਆ ਜਾਵੇਗਾ, ਡਾਕਟਰ ਅਵੇਲੇਬਲ ਕੋਲ ਹੋਣਗੇ। ਇਸ ਨੂੰ ਲੈ ਕੇ ਪਰਿਵਾਰ ਨਾਲ ਸਲਾਹ ਡਾਕਟਰ ਜ਼ਰੂਰ ਕਰ ਰਹੇ ਹੋਣਗੇ, ਕਿਉਂਕਿ MRI CT scan ਦੀ ਰਿਪੋਰਟ ਨੇ ਬਹੁਤ ਹੈਰਾਨ ਪਰੇਸ਼ਾਨ ਕੀਤਾ। BP control ਹੈ, ਕਹਿੰਦੇ ਦਿਲ ਦੀ ਧੜਕਣ ਨੂੰ ਕੰਟਰੋਲ ਕਰਨ ਦੇ ਲਈ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਲਗਾਤਾਰ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਅਸੀਂ ਅਪਡੇਟ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਪਰ ਜਿਸ ਤਰੀਕੇ ਨਾਲ ਰਾਜਵੀਰ ਜਵੰਦਾ ਦੀ ਇੰਜਰੀਜ਼ ਹੋਈਆਂ ਨੇ, ਲੰਗਸ ਦੀ ਗੱਲ ਕਰੀਏ, ਸਪਾਈਨ ਦੀ ਗੱਲ ਕਰੀਏ, ਹੈਡ ਇੰਜਰੀ ਦੀ ਗੱਲ ਕਰੀਏ, ਰੀੜ੍ਹ ਦੀ ਹੱਡੀ ਬਹੁਤ ਨੁਕਸਾਨ ਹੋਇਆ ਹੈ Rajvir Jawanda ਦੀ। ਇਸੇ ਕਾਰਨ, ਕਿਉਂਕਿ ਅਸੀਂ ਕੋਈ ਮਾਹਰ ਨਹੀਂ ਹੈਗੇ ਕਿ ਅਸੀਂ ਤੁਹਾਨੂੰ ਦੱਸੀਏ ਕਿ ਕੀ ਕੀ ਹੋਇਆ, ਕਿਉਂਕਿ ਡਾਕਟਰਾਂ ਨੇ ਉਸ ਤਰੀਕੇ ਨਾਲ ਜਾਣਕਾਰੀ ਨਹੀਂ ਦਿੱਤੀ ਹੈ। ਕੋਈ ਕੋਈ ਗੱਲ ਕਰ ਰਿਹਾ, ਪਰ ਸਾਡਾ ਇਹ ਸਿਰਫ ਤੋਂ ਸਿਰਫ ਮਕਸਦ ਹੈ ਕਿ ਲੋਕਾਂ ਤੱਕ ਸਹੀ ਜਾਣਕਾਰੀ ਜਾਵੇ। ਜੋ ਫੋਰਟਿਸ ਹਸਪਤਾਲ ਦੇ ਡਾਕਟਰ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਰਹੇ ਨੇ, ਉਹ ਜਾਣਕਾਰੀ ਅਸੀਂ ਤੁਹਾਡੇ ਨਾਲ ਵੀ ਸਾਂਝੀ ਕਰ ਰਹੇ ਹਾਂ। ਲਗਾਤਾਰ ਅਸੀਂ ਅਰਦਾਸ ਕਰੀਏ ਕਿ Rajvir Jawanda ਠੀਕ ਹੋ ਕੇ ਆਪਣੇ ਪਰਿਵਾਰ 'ਚ ਸਾਡੇ ਵਿੱਚ ਵਿਚਰੇ ਔਰ ਫਿਲਹਾਲ ਜੋ ਹਾਲਤ ਚਿੰਤਾਜਨਕ ਹੈ, ਨਾਜ਼ੁਕ ਬਣੀ ਹੋਈ ਹੈ।